ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਤਲਾਂ ਨੂੰ ਸਜ਼ਾ ਮਿਲੇ! ਸਜ਼ਾ ਮਿਲੇ, ਸਜ਼ਾ ਮਿਲੇ! ਕਾਤਲਾਂ ਨੂੰ ਸਜ਼ਾ ਦਿਓ! ਸਜ਼ਾ ਮਿਲੇ, ਸਜ਼ਾ ਦਿਓ! ਗਰੀਬ ਪਰਿਵਾਰ ਨੂੰ ਅਨਿਆਂ ਦਿਓ! ਨਿਆਂ ਦਿਓ, ਨਿਆਂ ਦਿਓ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਮਾੜੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਘਟੀਆ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SHO ਸਦਰ ਥਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! DSP Banga ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ।
ਚਾਰ ਮੁਰਦਾਬਾਦ, ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧਰਮਵੀਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਧਰਮਵੀਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜ਼ਾਲਮ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਬੰਗੇ ਦੇ ਸੱਚੋ ਮੁਰਦਾਬਾਦ! ਕਾਊ ਡਾਕਟਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਬੰਗੇ ਦੇ ਸੱਚੋ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ।
ਹਾਂਜੀ ਭਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਤਪਾਲ ਹੈ ਜੀ।
ਕੀ ਹੋਇਆ ਜੀ, ਕੀ ਚੱਕਰ ਹੈ?
ਇਹ ਦੇਖੋ ਜੀ, ਪਰਸੋਂ ਇਹ 2 ਤਰੀਕ, 1 ਤਰੀਕ ਨੂੰ ਸਾਡੇ ਇਹ ਸ਼ਾਮ ਨੂੰ ਪਿੰਡ ਆਇਆ ਸੀ।
ਕੌਣ ਆਇਆ ਸੀਗਾ ਜੀ?
ਮੇਰਾ ਬ੍ਰਦਰ ਭਰਾ।
ਕੀ ਨਾਮ ਉਹਦਾ?
ਧਰਮਵੀਰ ਨਾਂ ਆਇਆ ਉਹਦਾ।
ਅੱਛਾ ਜੀ।
ਤੇ ਆਣ ਕੇ ਮੇਰੇ ਰਾਤ ਨੂੰ ਮੈਨੂੰ ਟੱਕਰਿਆ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਸਮਝਾਇਆ, ਮੈਂ ਕੀ ਹੈ, ਕਹਿੰਦਾ ਮੇਰੇ ਨਾਲ ਬਈ ਖੜਬੜ ਖੜਬੜ ਕਰਦੀ ਸੀ ਕੋਈ ਇਹ ਤੇ ਵੀ ਮੇਰੀ ਘਰ ਵਾਲੀ ਤਾਂ ਮੇਰਾ ਸਾਲਾ। ਮੈਂ ਕਿਹਾ ਕੋਈ ਨਹੀਂ, ਵੀ ਚੱਲ ਸਵੇਰ ਨੂੰ ਪਾਪੇ ਨੇ ਆ ਜਾਣਾ ਸ਼ਾਮ ਨੂੰ, ਵੀ ਕਰਦੇ ਆ ਗੱਲ।
ਤੇ ਮੈਂ ਕਿਹਾ ਤੂੰ 2 ਦਿਨ ਜਾਈ ਨਾ। ਕਹਿੰਦਾ ਕੋਈ ਨਹੀਂ। ਸਵੇਰ ਨੂੰ ਇਹ ਭਾਪੇ ਨਾਲ ਗਿਆ ਤਾਂ ਭਾਪੇ ਨਾਲ ਆ ਕੇ ਉਹਨਾਂ ਉੱਥੇ ਬੰਗੀ ਆ ਗਏ ਆ ਇਹ। ਤੇ ਮੈਨੂੰ ਉਹ ਬੰਦੇ ਦਾ ਫੋਨ ਆਇਆ ਮਗਰ ਜੇ ਤੋਂ ਨਹੀਂ ਪੈਸੇ ਲਏ ਸੀ, ਇਹਨਾਂ ਦਾ ਹਿਸਾਬ ਕਿਤਾਬ ਸਾਨੂੰ ਨਹੀਂ ਪਤਾ। ਉਹਦਾ ਫੋਨ ਆਇਆ ਮੈਨੂੰ WhatsApp ਤੇ, ਉਹ ਕਹਿੰਦਾ ਬਈ, ਮੈਂ ਕਿਹਾ ਤੁਸੀਂ ਫੋਨ ਕੀਤਾ?
ਤੁਹਾਡੇ ਫੋਨ ਤੇ ਆਇਆ?
ਹਾਂਜੀ।
ਅੱਛਾ।
ਮੈਂ ਕਿਹਾ ਤੁਸੀਂ ਫੋਨ ਕੀਤਾ? ਕਹਿੰਦਾ ਹਾਂਜੀ। ਮੈਂ ਕਿੱਥੋਂ ਬੋਲਦੇ ਆ? ਕਹਿੰਦਾ ਮੈਂ ਚੱਕ ਮੰਡੇਰਾ ਤੋਂ ਬੋਲਦਾ, ਵੀ ਧਰਮ ਮੈਂ ਇੱਥੇ ਨੂੰ ਆਉਣਾ। ਮੈਂ ਕਿਹਾ ਜਦੋਂ ਆ ਜਾਓ ਬਈ, ਜਾਂ ਆ ਸਕਦੇ ਆ ਤੁਸੀਂ। ਮੈਂ ਕਿਹਾ ਕੀ ਗੱਲ ਹੋਈ? ਮੈਂ ਕਿਹਾ ਧਰਮਵੀਰ ਉੱਥੇ, ਮੈਂ ਕਿਹਾ ਪਰ ਚਲੇ ਗਿਆ ਭਾਪੇ ਨਾਲ ਸਵੇਰੇ, ਵੀ ਕੀ ਗੱਲ ਆ? ਕਹਿੰਦਾ ਵੀ ਮੈਂ ਉਹ ਤੋਂ ਪੈਸੇ ਲੈਣੇ ਆ। ਮੈਂ ਕਿਹਾ ਕਿੰਨੇ ਲੈਣੇ ਆ? ਕਹਿੰਦਾ ਉਹਨੂੰ ਪਤਾ ਹੀ ਆ। ਮੈਂ ਕਿਹਾ ਪਤਾ ਤਾਂ ਹੈਗਾ, ਤੁਸੀਂ ਪੈਸੇ ਦਾ ਕੋਈ ਪ੍ਰੂਫ ਹੈਗਾ ਕੋਈ? ਤੇ ਕਹਿੰਦਾ ਨਹੀਂ, ਉਹਦਾ ਟਾਈਮ ਉਹਦਾ ਹੋਣ ਵਾਲਾ ਆ ਪੈਸੇ ਦਾ, ਤੇ ਮੈਂ ਉਹਨੂੰ ਵੀ ਦੱਸਤਾ ਆ ਵੀ ਮੈਂ ਉਹਦੇ ਘਰ ਤੇ ਕਬਜ਼ਾ ਕਰ ਲੈਣਾ ਮਾਲ ਗਹਿਲਾਂ ਤੇ। ਮੈਂ ਕਿਹਾ ਵੀ ਕਬਜ਼ਾ ਕਰ ਲੈਣਾ, ਤੇਰੇ ਕੋਲ ਕੋਈ ਰਜਿਸਟਰੀ ਹੈਗੀ ਆ? ਕਹਿੰਦਾ ਨਹੀਂ। ਮੈਂ ਕਿਹਾ ਬੈਂਕਾਂ ਵੀ ਪੈਸੇ ਪ੍ਰੂਫ ਤੋਂ ਬਿਨਾਂ ਦਿੰਦੀਆਂ ਨਹੀਂ।
ਉਹਦਾ ਕੋਈ ਨੰਬਰ ਹੈਗਾ ਜਿਹੜਾ ਤੁਹਾਨੂੰ ਕਾਲ ਆਈ ਆ, ਉਹਦਾ ਹੈਗਾ ਤੁਹਾਡੇ ਕੋਲ ਨੰਬਰ?
ਉਹ WhatsApp ਤੇ ਆਈ ਸੀ, ਉਹ ਕੱਟ ਹੋਏ ਉਹ ਅੱਗੋਂ।
ਅੱਛਾ ਜੀ।
ਤੇ ਉਹ ਮੈਂ ਕਿਹਾ ਵੀ ਤੁਸੀਂ ਵੀ ਆ ਜਿਓ। ਚਲੋ ਮੈਂ ਭਾਪੇ ਨੂੰ ਮੈਂ ਕਿਹਾ ਫੋਨ ਕਰ ਦੂੰਗਾ। ਮੈਂ ਭਾਪੇ ਨੂੰ ਫੋਨ ਕੀਤਾ, ਭਾਪੇ ਨੂੰ ਮਿਲ ਕੇ ਗਏ ਆ, ਸਾਰੀ ਉਹਨਾਂ ਨਾਲ ਗੱਲ ਹੋਈ ਆ। ਉਸ ਤੋਂ ਬਾਅਦ ਵਿੱਚ ਫੇਰ ਪਿੰਡ ਜਾ ਕੇ ਉਹਨੂੰ ਧਮਕਾਉਣ ਗਏ ਆ। ਤੇ ਸਵੇਰੇ ਸਾਨੂੰ 12 ਕੁ ਵਜੇ ਫੋਨ ਆਇਆ।
ਉਹਦਾ ਨਾਂ ਨਹੀਂ ਪਤਾ ਲੱਗਾ ਫਾਈਨੈਂਸਰ ਦਾ ਕੋਈ ਨਾਮ?
ਸੰਤੋਖ ਹੈ ਜੀ ਨਾਲ।
ਇੱਥੇ ਚੱਕ ਮੰਡੇਰ ਦਾ ਵਾ?
ਚੱਕ ਮੰਡੇਰ ਦਾ ਹੀ ਹੈ ਜੀ ਇਹਨਾਂ ਦੇ।
ਅੱਛਾ ਜੀ, ਫਿਰ ਹੁਣ ਉਸ ਤੋਂ ਬਾਅਦ ਫਿਰ ਤੁਹਾਡੇ ਬ੍ਰਦਰ ਨੇ ਫਾਹਾ ਲੈ ਲਿਆ?
ਹਾਂਜੀ, ਸਾਨੂੰ 12 ਕੁ ਵਜੇ ਫੋਨ ਆਇਆ, ਪੌਣੇ ਕੁ 12 ਤੇ ਵੀ ਇਦਾਂ ਦਾ ਕਰਕੇ ਭਾਜੀ, ਉਹਦੇ ਘਰੋਂ ਫੋਨ ਆਇਆ ਸੀ ਘਰ ਵਾਲੀ ਦਾ ਉਹਦਾ, ਵੀ ਭਾਜੀ ਵੀ ਧਰਮਵੀਰ ਨੇ ਵੀ ਫਾਹਾ ਲੈ ਲਿਆ। ਮੈਂ ਕਿਹਾ, ਮੈਂ ਗੁੱਸੇ 'ਚ, ਮੈਂ ਕਿਹਾ ਤੂੰ ਕਿੱਥੇ ਗਈ ਸੀ ਵੀ ਕਿਉਂ ਲਿਆ, ਵਜ੍ਹਾ ਕੀ ਆ? ਕਹਿੰਦੀ ਪਤਾ ਨਹੀਂ, ਮੈਂ ਗਈ ਸੀ ਸੈਂਟਰ 'ਚ, ਮੈਂ ਤਾਂ ਵੀ ਆ ਕੇ ਦੇਖਿਆ ਤਾਂ ਇਦਾਂ ਹੋਈ ਆ। ਤੇ ਮੈਂ ਕਿਹਾ ਵੀ ਚੱਲ ਅਸੀਂ ਆਉਂਦੇ ਆ। ਆਉਂਦੇ ਆ ਤਾਂ ਮੁੜ ਕੇ ਸਾਨੂੰ ਫੋਨ ਕਰੀ ਜਾਂਦੇ ਆ, ਬਾਰਿਸ਼ ਪੈ ਰਹੀ ਸੀ, ਗੱਡੀ ਲੇਟ ਹੋ ਗਈ, ਬੰਦੇ ਇਕੱਠੇ ਕੀਤੇ, ਨਾਲ ਮੁੰਡੇ ਸੀ ਤੇ ਚਾਚਾ ਸੀ ਸਾਡਾ। ਤੇ ਮੁੜ ਕੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਤੈਨੂੰ ਕਾਹਦੇ ਕਾਹਲੀ ਪਈ ਹੋਆ? ਵੀ ਕਹਿੰਦੀ ਸੰਸਕਾਰ ਕਰਨੇ ਪੈਣਾ। ਮੈਂ ਕਿਹਾ ਸੰਸਕਾਰ ਕੋਈ ਨਹੀਂ, ਅਸੀਂ ਆਉਣਾ, ਕੀ ਪਤਾ ਇੱਥੇ ਕਰਨੇ ਨਹੀਂ। ਉੱਤੋਂ ਕਹਿੰਦੀ ਨਹੀਂ ਕਰਨੇ ਨਾ ਕਰੋ ਤੇ ਮੰਜਾ ਚੱਕ ਕੇ ਲੈ ਜਾਓ। ਆਹ ਸਾਨੂੰ ਬਿਆਨ ਦਿੱਤਾ ਜੀ ਉਹਨੇ।
ਹੁਣ ਤੁਸੀਂ ਕੀ ਕਾਰਵਾਈ ਕਰਦੇ ਆ? ਧਰਨਾ ਲਾਇਆ ਜਿਹੜਾ?
ਅਸੀਂ ਕਹਿੰਦੇ ਜੀ ਜਿਹੜਾ ਪੁਲਿਸ ਪ੍ਰਸ਼ਾਸਨ ਆ, ਅਸੀਂ ਕੱਲ ਵੀ ਆਏ ਆ ਪੰਚਾਇਤ ਲੈ ਕੇ, ਅੱਜ ਵੀ ਆਏ ਆ, ਉਹਨਾਂ ਦੀ ਪੱਖ ਪੂਰੀ ਜਾਂਦੇ ਆ। ਇਹ ਨਹੀਂ ਪਤਾ ਉਹਨਾਂ ਤੋਂ ਰਿਸ਼ਵਤ ਲਈ ਹੋਆ, ਕੀ ਕੀਤਾ, ਦਬਾਅ ਪਾਇਆ। ਇਹੀ ਕਹੀਏ ਕੁਛ ਨਹੀਂ ਹੋਇਆ, ਇਦਾਂ ਹੋ ਗਈ, ਇਹ ਜਿੱਥਾਂ ਹੁੰਦੀਆਂ ਫਲਾਨਾ, ਉਹਨੇ ਪੈਸੇ ਲਏ, ਉਹ ਤੁਹਾਡੇ ਤੋਂ ਪ੍ਰੂਫ ਕੀ ਆ? ਅਸੀਂ ਇਹੀ ਪੁੱਛਦੇ ਆ ਵੀ ਤੁਸੀਂ ਸਾਨੂੰ ਦੱਸ ਕੇ ਗਿਆ। ਉਹ ਤੋਂ ਕਹਿੰਦੇ ਆ ਕੋਰੇ ਕਾਗਜ਼ ਤੇ ਸਾਈਨ ਕਰੋ। ਕਿਉਂ ਕਰਾਉਂਦੇ ਆ? ਕੋਜ ਕਰਦੇ ਉਹਨੂੰ ਪੁੱਛਣ, ਇਹ ਤਾਂ ਇਹੀ ਪੁੱਛ ਸਕਦੇ ਆ। ਸਾਨੂੰ ਪੁੱਛੂਗੇ, ਅਸੀਂ ਦੱਸਾਂਗੇ ਜੋ ਸਾਨੂੰ ਸਾਡੇ ਨਾਲ ਦੱਸ ਕੇ ਗਿਆ। ਤੇ ਬਸ ਆਹੀ ਗੱਲ ਹੈ ਜੀ, ਪ੍ਰਸ਼ਾਸਨ ਕੋਈ ਨਹੀਂ ਸੁਣਦਾ।
ਉਹਨਾਂ ਨੂੰ ਹਜੇ ਤੱਕ ਥਾਣੇ ਨਹੀਂ ਲਿਆਂਦਾ।
ਹਾਂ, ਹਜੇ ਤੱਕ ਥਾਣੇ ਨਹੀਂ ਲਿਆਂਦਾ। ਅਸੀਂ ਤੇ ਕੱਲ ਵੀ ਰੌਲਾ ਪਾ ਕੇ ਗਏ ਆਏ ਆ ਜੀ, ਕੋਈ ਨਹੀਂ ਸੁਣਦਾ। ਸਾਨੂੰ ਇਨਸਾਫ ਚਾਹੀਦਾ ਵੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਫਾਹਾ ਲੈ ਕੇ ਮਰਿਆ ਕਿ ਨਹੀਂ ਮਰਿਆ। ਸਾਡੇ ਗਏ ਤਾਂ ਥੱਲੇ ਮੰਜੇ ਤੇ ਪਿਆ ਸੀ, ਆਕੜਿਆ ਸੀ ਤੇ ਕਹਿੰਦੇ ਜੀ ਇੱਦਾਂ ਆ, ਇੰਨਾ ਕੁ ਨਿਸ਼ਾਨ ਆ। ਫਾਹਾ ਲਏ ਹੁੰਦੇ ਤਾਂ ਜੀਭ ਨਿਕਲਦੀ ਆ, ਲੈਟਰਿੰਗ ਨਿਕਲਦੀ ਆ, ਅੱਖਾਂ ਬਾਹਰ ਆ ਜਾਂਦੀਆਂ, ਕੋਈ ਗੱਲੇ ਨਹੀਂ।
Nawanshahr Doaba YouTube channel, ਸੰਪਰਕ 9876379499।